ਲੁਧਿਆਣਾ ਦੀ ਜੀਆਰਪੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਜਦੋਂ ਰੇਲਵੇ ਸਟੇਸ਼ਨ ਤੇ ਸ਼ੱਕੀ ਵਿਅਕਤੀ ਦੀ ਤਲਾਸ਼ੀ ਦੇ ਦੌਰਾਨ ਸੋਲਾਂ ਕਿਲੋ ਅਫੀਮ ਬਰਾਮਦ ਕੀਤੀ ਗਈ, ਜਿਸ ਸੰਬੰਧੀ ਡੀਐਸਪੀ ਜੀਆਰਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋਸ਼ੀ ਝਾਰਖੰਡ ਦਾ ਰਹਿਣ ਵਾਲਾ ਹੈ ਤੇ ਜਦੋਂ ਪੁਲਿਸ ਨੇ ਇਸ ਦੀ ਤਲਾਸ਼ੀ ਲਈ ਤਾਂ ਬੈਗ ਦੇ ਵਿੱਚ ਇਸ ਨੇ ਸੋਲਾਂ ਕਿਲੋ ਅਫੀਮ ਪਾਈ ਹੋਈ ਸੀ। ਦੋਸ਼ੀ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਜਿਸ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਬਣਿਆ ਹੈ। ਪੁੱਛਗਿੱਛ ਜਾਰੀ ਹੈ।
ਮਾਨਯੋਗ ਸੀਐਮ ਪੰਜਾਬ ਜਿਹੜੀ ਮੁਹਿੰਮ ਚੱਲੀ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸੰਬੰਧ 'ਚ ਮਾਨਯੋਗ ਡੀਜੀਪੀ, ਸਪੈਸ਼ਲ ਡੀਜੀਪੀ ਰੇਲਵੇ ਪੰਜਾਬ ਸ਼੍ਰੀਮਤੀ ਸ਼ਸ਼ਾ ਪ੍ਰਵੀ ਸ਼ਸ਼ੀ ਪ੍ਰਭਾ ਤ੍ਰਿਵੇਦੀ ਜੀ ਦੇ ਗਾਈਡਲਾਈਨ ਤਹਿਤ ਸਪੈਸ਼ਲ ਟੀਮਾਂ ਬਣਾ ਕੇ ਚੈਕਿੰਗ ਕੀਤੀ ਜਾ ਰਹੀ ਸੀ। ਕੱਲ੍ਹ ਕਰੀਬ ਦੋ ਵਜੇ ਇੱਕ ਸ਼ੱਕੀ ਵਿਅਕਤੀ ਪਲੇਟਫਾਰਮ ਨੰਬਰ ਚਾਰ ਅਤੇ ਪੰਜ ਦੇ ਵਿਚਾਲੇ ਦਿਖਿਆ ਸਾਨੂੰ। ਐਸ ਐਚ ਓ ਸਾਹਿਬ ਨੇ ਸ਼ੱਕ ਪੈਣ 'ਤੇ ਰੋਕਿਆ ਅਤੇ ਮੌਕੇ 'ਤੇ ਮੈਨੂੰ ਬੁਲਾਇਆ। ਉਹਦੀ ਬੈਗ ਦੀ ਤਲਾਸ਼ੀ ਕਰਨ 'ਤੇ ਸੋਲਾਂ ਕਿੱਲੋ ਅਫੀਮ ਮਿਲੀ, ਜਿਹਨੇ ਆਪਣਾ ਨਾਮ ਸੰਤੋਸ਼ ਸਿੰਘ ਦੱਸਿਆ। ਇਹ ਝਾਰਖੰਡ ਦਾ ਰਹਿਣ ਵਾਲਾ ਹੈ, ਝਾਰਖੰਡ ਤੋਂ ਅਫੀਮ ਲਿਆ ਕੇ ਪੰਜਾਬ ਸਪਲਾਈ ਕਰ ਰਿਹਾ ਸੀ।
ਕਿੱਥੇ ਜਾਣਾ ਸੀਗਾ ਜੀ, ਇਹਨੇ ਦੱਸਿਆ ਹੋਣਾ ਕੋਈ?
ਇਹ ਹਜੇ ਜੀ ਅਜੇ ਰਿਮਾਂਡ ਲਿਆ ਤਿੰਨ ਦਿਨਾਂ ਦਾ, ਇੰਟਰੋਗੇਸ਼ਨ 'ਚ ਪੁੱਛਗਿੱਛ ਕੀਤੀ ਜਾਏਗੀ ਕਿੱਥੇ ਦੇਣਾ, ਕਿੱਥੇ ਜਾਣਾ ਸੀ, ਕਿਹਨੂੰ ਕਿਹਨੂੰ ਦੇਣਾ ਸੀ, ਕਿਉਂਕਿ ਕੁਆਂਟੀਟੀ ਬਹੁਤ ਵੱਡੀ ਹੈ।
ਤੇ ਹੈਗਾ ਇਕੱਲਾ ਹੀ ਹੈ ਜਾਂ ਇਹਦੇ ਨਾਲ ਕੋਈ ਹੋਰ ਵੀ ਸਾਥੀ ਹੈ?
ਇਹ ਇਕੱਲਾ ਹੀ ਆ ਜੀ, ਇਕੱਲਾ ਹੀ ਆ ਫਿਲਹਾਲ, ਇਕੱਲਾ ਹੀ।
ਇਕੱਲਾ ਆ ਜੀ।
ਅੱਗੇ ਦੇਖਦੇ ਹਾਂ ਤਾਂ ਕੋਈ ਸਾਥੀ ਲੈਣ ਕਿਹੜੇ ਆਉਣਾ ਸੀ ਕਿਤੇ, ਕੌਣ ਕੌਣ ਇਨਵੋਲਵ ਹੈ ਇਹਦੇ 'ਚ।
ਇਹਦੇ ਮੋਬਾਈਲ ਦੇ ਵਿੱਚ ਕੋਈ ਕੰਟੈਕਟ ਨੰਬਰ ਸਸਪੈਕਟਡ ਮਿਲੇ ਜੀ ਕੁਛ?
ਸਰ, ਜਿਹੜੀ ਅਫੀਮ ਹੈ
ਨਹੀਂ, ਹਜੇ ਦੇਖਾਂਗੇ ਜੀ ਅਸੀਂ।
ਸਰ, ਇਹਦੀ ਵੈਲਿਊ ਕਿੰਨੀ ਕੁ ਹੈਗੀ ਹੈ? ਦੱਸ ਦਿਓ ਕਿੰਨੀ ਕੁ ਦੀ ਲੈ ਕੇ ਆਏ ਤੇ ਕਿੰਨੇ ਦੀ ਸਪਲਾਈ ਕਰਨੀ ਸੀ ਇਹਨੇ?
ਵੈਲਿਊ ਤਾਂ ਮੇਰੇ ਖਿਆਲ 'ਚ ਤਾਂ ਇਹ ਤਾਂ
ਇਹ ਦੱਸਣ ਮੁਤਾਬਕ ਇਹ ਡੇਢ ਕੁ ਲੱਖ ਲੈ ਕੇ ਆਇਆ।
ਨਹੀਂ, ਹੈਵੀ ਕੁਆਂਟੀਟੀ ਹੈ।
ਉੱਥੋਂ ਇਹ ਲੱਖ ਰੁਪਏ ਦੇ ਹਿਸਾਬ ਨਾਲ ਲੈ ਕੇ ਆਇਆ ਸੀਗਾ।
ਅੱਛਾ, ਇੱਥੇ ਕਿੰਨੇ ਨੂੰ ਕਿਸੇ ਨੇ ਸਪਲਾਈ ਕਰਨੀ?
ਇਹ
ਸਰ, ਐਜ਼ it is ਇਹਨੇ ਪਾਈ ਹੋਈ ਸੀ ਜਾਂ ਕਿਸੇ ਪਲਾਸਟਿਕ ਦੇ ਉਹਦੇ
ਨਹੀਂ,
ਨਹੀਂ, ਇਹਦਾ ਬੈਗ ਪੈਕ ਸੀਗਾ, ਪਿੱਠੂ ਬੈਗ
ਵਿੱਚ ਸੀ
ਪਿੱਠੂ ਪਿੱਠੂ ਬੈਗ ਨਾ, ਪਿੱਠੂ ਬੈਗ।
ਜਿਹਨੂੰ ਕਹਿੰਦੇ ਆਪਾਂ, ਉਹਦੇ 'ਚ ਪਾਏ ਸੀ। ਪਾ ਕੇ ਉਹਦੇ ਉੱਤੇ ਇੱਕ ਲੋਈ ਟਾਈਪ ਦਿੱਤੀ ਹੋਈ ਸੀ ਢੱਕਣ ਵਾਸਤੇ, ਫਿਰ ਜਿੱਪ ਲਾਈ ਹੋਈ ਸੀ ਤਾਂ ਜੋ ਪਤਾ
ਤੇ ਆਪ ਪਹਿਲੀ ਵਾਰੀ ਆਏ ਜੀ, ਇਸ ਤੋਂ ਪਹਿਲਾਂ ਵੀ ਆ ਚੁੱਕਾ ਇੱਦਾਂ ਸਪਲਾਈ ਦੇਣ ਵਾਸਤੇ,
ਫਿਲਹਾਲ ਤਾਂ ਇਹ ਦੱਸ ਰਿਹਾ ਮੈਂ ਪਹਿਲੀ ਵਾਰ ਆਇਆ ਮੈਂ, ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ 'ਚ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ, ਸ਼ਾਇਦ ਇਹ ਦੱਸੇ ਵੀ ਪਹਿਲਾਂ ਕਿਹਨੂੰ ਦੇ ਕੇ ਗਿਆ, ਨਹੀਂ
ਸੀ ਸੀ ਡੀ ਆਰ
ਸਰ, ਇਹ
ਦੇ ਗਿਆ।
ਮੰਗਾਈ ਹੈ।
ਸਪਲਾਇਰ ਹੈ ਜਾਂ ਡਾਇਰੈਕਟ ਡੀਲਰ
ਜਾਂ ਕੋਰੀਅਰ ਹੈਗਾ ਜੀ ਇਹ?
ਜਾਂ ਕੋਰੀਅਰ ਵਾਲਾ? ਆਹ
ਜਾਂ ਕੋਰੀਅਰ ਦੇ ਪੈਸੇ ਮਿਲਣੇ ਸੀ ਇਹਨੂੰ?
ਕੋਰੀਅਰ ਆ ਜਾਂ ਇਹ ਜਾਂ ਸਪਲਾਇਰ ਆ ਕੋਈ, ਇਸ ਤਰ੍ਹਾਂ ਦਾ ਕੀ ਪਤਾ ਲੱਗਿਆ?
ਮੁੱਢਲੀ ਜਾਂਚ ਤੋਂ ਤਾਂ ਇਹੀ ਹੈ, ਹਜੇ ਤਾਂ ਦੇਖ ਰਹੇ ਹਾਂ ਵੀ ਇਹ ਇਹਨੂੰ ਫਾਈਨੈਂਸ ਕਿਹਨੇ ਕੀਤਾ ਜਾਂ ਇਹ ਆਪਣਾ ਸੀਗਾ। ਇਹ ਅਸੀਂ ਇਹਦੇ ਬਾਰੇ ਇਹਦੀ ਆਪਣੀ ਬੈਂਕ ਦੀ ਡਿਟੇਲ ਲਵਾਂਗੇ, ਉਹ ਤੋਂ ਪਤਾ ਚੱਲੇਗਾ ਵੀ ਕੀ ਸਿਸਟਮ ਹੈ।
ਬੈਂਕ ਪੂਰੀ ਦੇ।
ਸਰ
ਵੈਸੇ ਕੀ ਕੰਮ ਕਰਦਾ ਸਰ ਇਹ ਝਾਰਖੰਡ?
ਇਹ ਪਹਿਲਾਂ ਪੰਜਾਬ 'ਚ ਕਿਸੇ ਢਾਬੇ 'ਤੇ ਲੱਗਿਆ ਰਿਹਾ ਸੀਗਾ ਅਤੇ ਉਹ ਤੋਂ ਬਾਅਦ ਛੱਡ ਕੇ ਚਲੇ ਗਿਆ ਸੀਗਾ। ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਹੈ। ਹੁਣ ਇਹ ਬਿਲ
ਸਰ ਅਕਸਰ ਦੇਖਣ ਨੂੰ ਮਿਲਦਾ ਰੇਲ ਰਾਸਤੇ ਹੀ ਅਫੀਮ ਦੀ ਸਪਲਾਈ ਜ਼ਿਆਦਾ ਹੁੰਦੀ ਹੈ, ਕੀ ਇਹਨੂੰ ਈਜ਼ੀ ਮੰਨਿਆ ਜਾਂਦਾ ਵੈ?
ਨਹੀਂ, ਈਜੀ ਤਾਂ ਨਹੀਂ ਹੈ, ਚੈਕਿੰਗ ਆ, ਥੋੜ੍ਹੀ ਚੈਕਿੰਗ ਕਰਕੇ ਮਿਲ ਰਹੀ ਆ, ਚੈਕਿੰਗ ਕਾਫੀ ਸਾਡੀ।
ਈਜ਼ੀ ਤਾਂ ਨਹੀਂ,
ਨਹੀਂ, ਤੁਸੀਂ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਕਾਫੀ ਜ਼ਿਆਦਾ ਅਫੀਮ
ਨਹੀਂ ਰਿਕਵਰੀ
ਨਹੀਂ, ਫੜੇ ਆ, ਫੜੇ।
ਜਾਂ ਹੋਰ ਵੀ ਨਸ਼ਾ ਪਕੜਿਆ ਹੋਇਆ ਵੈ।
ਦੀ ਰਿਕਵਰੀ ਸਾਰੇ ਪੰਜਾਬ 'ਚ ਹੀ ਹੁੰਦੀ ਹੈ। ਰੋ ਦੂਜੇ ਕ ਜਿਹੜੇ ਕਨਵੇਂਸ ਹੈ ਉਹਨਾਂ 'ਚ ਵੀ ਆਉਂਦੀ ਹੈ, ਟਰੱਕਾਂ 'ਚ ਵੀ ਆਉਂਦੀ ਹੈ, ਬੱਸਾਂ 'ਚ ਵੀ ਆਉਂਦੀ ਹੈ, ਪ੍ਰਾਈਵੇਟ ਕਨਵੇਂਸ ਵੀ ਆਉਂਦੀ ਹੈ। ਇਹ ਤਾਂ ਇਨਫੋਰਮੇਸ਼ਨ 'ਤੇ ਡਿਪੈਂਡ ਕਰਦਾ ਅਤੇ ਤੁਹਾਡੀ ਜਿਹੜੀ ਹੈ ਡਿਊਟੀ ਦੀ ਅਲਰਟਨੈਸ 'ਤੇ ਡਿਪੈਂਡ ਕਰਦਾ।
ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, Punjabi Link Media.